A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਤੇ ਲਓ ਜੀ, ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਇੱਕ ਐਸੀ ਚੀਜ਼ ਜੋ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਕਿਸੇ ਵੀ ਵਿਅਕਤੀ ਦਾ ਵਿਆਹ ਹੁੰਦਾ ਹੈ ਤਾਂ ਵਿਆਹ ਦੇ ਲਈ ਆਪਾਂ ਨੂੰ ਕੋਈ ਨਾ ਕੋਈ ਪੈਲਸ ਚੁਣਨਾ ਪੈਂਦਾ ਹੈ। ਸੋ ਅੱਜ ਅਸੀਂ, ਤੁਸੀਂ ਪਿੱਛੇ ਦੇਖ ਸਕਦੇ ਹੋ, ਜੋ ਦੀ ਤਾਜ ਰਿਜ਼ੋਰਟਸ ਮੋਰਿੰਡਾ ਦੇ ਵਿੱਚ ਹੈ, ਤੇ ਆਪਾਂ ਤੁਹਾਨੂੰ ਇਸ ਪੈਲਸ ਦੀ ਪੂਰੀ ਜਾਣਕਾਰੀ ਦਿਖਾਉਂਦੇ ਆ, ਅੰਦਰ ਜਾ ਕੇ ਵੀ ਦੇਖਦੇ ਆ ਅਤੇ ਆਪਾਂ ਗੱਲਬਾਤ ਵੀ ਕਰਾਂਗੇ। ਤੇ ਹੁਣ ਆਪਾਂ ਗੱਲਬਾਤ ਕਰਦੇ ਆ, ਮਿਲਾਉਂਦੇ ਆ ਤੁਹਾਨੂੰ ਜੋ ਇਸ ਪੈਲਸ ਦੇ ਮੈਨੇਜਰ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਵਧੀਆ ਜੀ, ਵਧੀਆ ਜੀ। ਸੋ ਬੜਾ ਨਾਮ ਹੈ ਜੀ ਤੁਹਾਡੇ ਮਤਲਬ ਕਿ ਇਸ ਪੈਲਸ ਦਾ, ਤੇ ਥੋੜੀ ਜਿਹੀ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਵੋ ਕਿ ਕਿਵੇਂ ਮਤਲਬ ਕਿ ਤੁਸੀਂ ਇੱਥੇ ਫੰਕਸ਼ਨ ਅਟੈਂਡ ਕਰਵਾਉਂਦੇ ਹੋ ਤੇ ਕੀ ਕੀ ਆਪਣੇ ਕੋਲ ਅਵੇਲੇਬਲ?
ਹਾਂਜੀ, ਹਾਂਜੀ। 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 ਜ਼ਰੂਰ ਜੀ, ਜ਼ਰੂਰ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਦੋਸਤੋ ਤੁਹਾਡਾ ਸਤਿ ਸ੍ਰੀ ਅਕਾਲ ਕਰਦਾ ਜੀ। ਉਹ ਤੁਹਾਨੂੰ ਮੈਂ ਦੱਸਦਾ ਕਿ ਸਭ ਤੋਂ ਪਹਿਲਾਂ ਕਨੈਕਟੀਵਿਟੀ ਅਗਰ ਮੈਂ ਤੁਹਾਨੂੰ ਇਸ ਜਗ੍ਹਾ ਤੇ ਦਿਖਾਵਾਂ, ਆਪਣਾ ਖਰੜ ਹਾਈਵੇ ਔਰ ਲੁਧਿਆਣਾ ਹਾਈਵੇ ਬਿਲਕੁਲ ਨਾਲ ਲੱਗਦਾ ਹੈਗਾ ਔਰ ਇਹ ਬਿਲਕੁਲ ਪ੍ਰਾਈਮ ਲੋਕੇਸ਼ਨ ਹੈਗੀ ਹੈ। ਕਨੈਕਟੀਵਿਟੀ ਮੇਨ ਹੁੰਦੀ ਹੈ, ਕੋਈ ਲੁਧਿਆਣਾ ਤੋਂ ਆ ਰਿਹਾ ਹੈ ਜਾਂ ਖਰੜ ਤੋਂ ਆ ਰਿਹਾ ਹੈ। ਇੱਕ ਸਾਡਾ ਜਿਹੜਾ ਪੈਲਸ ਹੈਗਾ ਹੈ, ਇਹ ਬਿਲਕੁਲ ਦੋ ਹਾਈਵੇ ਟੱਚ ਕਰਦਾ ਹੈ। ਇੱਕ ਆਹ ਵਾਲਾ ਹਾਈਵੇ ਵੀ ਜਾਂਦਾ ਹੈ ਜਿਹੜਾ ਕਿ ਮੋਰਿੰਡਾ ਨੂੰ ਜਾਂਦਾ ਹੈ, ਤੇ ਦੋ ਹਾਈਵੇ ਟੱਚ ਕਰਦਾ ਹੈ। ਇਹਦੀ ਕਨੈਕਟੀਵਿਟੀ ਬਹੁਤ ਅੱਛੀ ਹੈ। ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਦੋਸਤੋ। ਇਹ ਮੇਨ ਐਂਟਰੈਂਸ ਆ ਗਈ ਹੈ ਤਾਜ ਰਿਜ਼ੋਰਟ, ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਇਹਦੀ ਖਾਸੀਅਤ ਦੱਸਦਾ ਆਪਣੇ ਪੈਲਸ ਦੀ ਕੀ ਹੈਗੀ ਹੈ। ਅਹ ਸਭ ਤੋਂ ਅੱਛੀ ਗੱਲ ਇਹ ਹੈ ਕਿ ਪਾਰਕਿੰਗ, ਅੱਜ ਕੱਲ ਹਰ ਇੱਕ ਪੈਲਸ ਦੇ ਵਿੱਚ ਇਸ਼ੂ ਆਂਦਾ ਪਾਰਕਿੰਗ ਦਾ, ਤੇ ਸਾਡੇ ਪੈਲਸ ਦੇ ਵਿੱਚ ਤੁਸੀਂ ਦੇਖੋਗੇ ਘੱਟੋ ਘੱਟ ਚਾਹੇ ਡੇਢ ਦੋ ਸੌ ਕਾਰਾਂ ਵੀ ਲਾਉਂਦੇ ਆ ਤਾਂ ਵੀ ਕੋਈ ਦਿੱਕਤ ਨਹੀਂ ਆਣੀ ਦੋਸਤੋ। ਇੱਕ ਗੱਲ ਹੋਰ ਹੈਗੀ ਹੈ, ਤੁਹਾਡੀ ਕਾਰ ਅਗਰ ਇਹ ਫੁੱਲ ਹੋ ਵੀ ਜਾਂਦਾ, ਅਗਰ ਹਜ਼ਾਰ ਗੈਦਰਿੰਗ ਹੈਗੀ ਹੈ, ਅਗਰ ਫੁੱਲ ਹੋ ਵੀ ਜਾਂਦਾ ਤਾਂ ਬਾਹਰ ਵੀ ਜਿਹੜੀ ਹੈਗੀ ਕਾਰਾਂ ਲੱਗ ਜਾਂਦੀਆਂ। ਬਾਹਰ ਦੀ ਸਾਈਡ ਵੀ ਜਿਹੜੀ ਹੈਗੀ ਕਾਰ ਪਾਰਕਿੰਗ ਅਲੱਗ ਤੋਂ ਦਿੱਤੀ ਹੋਈ ਹੈ। ਬੜੀ ਗੱਲ ਇਹ ਹੈ ਕਿ ਇਹਦੀ ਚੌੜਾਈ ਜਿਹੜੀ ਹੈਗੀ ਹੈ, ਇਹ ਅਪਰੋਕਸ ਚਾਰ ਕਿੱਲੇ ਦੇ ਕਰੀਬ ਹੈ, ਤੇ ਇਹਦੀ ਜਿਹੜੀ ਚੌੜਾਈ ਕਾਫੀ ਅੱਛੀ ਹੈ, ਜਿਹਦੇ ਨਾਲ ਕਾਰ ਪਾਰਕਿੰਗ ਦਾ ਇਸ਼ੂ ਨਹੀਂ ਆਊਗਾ। ਆਪਣਾ ਸਾਈਡ ਲਾਨ ਵੀ ਦਿੱਤਾ ਹੋਇਆ ਹੈ, ਅਗਰ ਬੱਚੇ ਖੇਲਣਾ ਚਾਹੁੰਦੇ ਆ ਤਾਂ ਇੱਥੇ ਲਾਨ 'ਚ ਵੀ ਖੇਲ ਸਕਦੇ ਆ। ਉਸ ਤੋਂ ਇਲਾਵਾ ਇਹ ਮੇਨ ਐਂਟਰੈਂਸ ਆ ਜਾਂਦੀ ਹੈ ਆਪਣੀ। ਹੁਣ ਮੈਂ ਤੁਹਾਨੂੰ ਆਪਣੀ ਮੇਨ ਐਂਟਰੈਂਸ ਤੋਂ ਦਿਖਾਣਾ ਦੋਸਤੋ। ਲੈ ਕਿ ਅੱਜ ਮੈਰਿਜ ਹੈਗੀ ਹੈ ਤੇ ਲਾਈਵ ਦੇਖਣ ਦਾ ਅਲੱਗ ਹੀ ਵਿਊ ਹੁੰਦਾ ਦੋਸਤੋ। ਪ੍ਰੋਪਰ ਮੈਟਿੰਗ ਹੋਈ ਹੋਈ ਹੈ, ਸਾਰੇ ਫਲਾਵਰਸ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ।
ਔਰ ਸਭ ਤੋਂ ਅੱਛੀ ਗੱਲ ਇਹਦੀ ਥੀਮ ਹੈਗੀ ਹੈ ਦੋਸਤੋ ਕਿ ਇੱਥੇ ਫਾਊਂਟੇਨ ਵੀ ਦਿੱਤਾ ਹੋਇਆ ਹੈ। ਮੈਂ ਤੁਹਾਨੂੰ ਫਾਊਂਟੇਨ ਦਿਖਾਨਾ। ਜਿਵੇਂ ਆਪਾਂ ਅੰਦਰ ਐਂਟਰ ਕਰਦੇ ਆ, ਆ ਲੁੱਕ ਨਿਕਲ ਕੇ ਆਂਦੀ ਹੈ ਫਾਊਂਟੇਨ ਦੀ। ਤੇ ਦੋਸਤੋ, ਇਹਦੇ ਵਿੱਚ ਕੀ ਹੈ, ਬਲੂ ਕਲਰ ਦੀ ਲਾਈਟਸ ਦਿੱਤੀ ਹੋਈ ਹੈ, ਸਾਈਡ ਤੇ ਫਾਊਂਟੇਨ ਹੈਗਾ। ਇਹ ਕਨਸੈਪਟ ਜਿਹੜਾ ਹੈਗਾ ਅਸੀਂ ਬਹੁਤ ਹੀ ਅੱਛਾ ਬਣਾਇਆ ਐਂਟਰੈਂਸ ਦੇ ਵਿੱਚ। ਜਿਵੇਂ ਕਿ ਮੈਂ ਦੱਸਿਆ ਸੀਗਾ, ਆਪਣੀ ਮੇਨ ਐਂਟਰੈਂਸ ਹੈਗੀ ਹੈ, ਪ੍ਰੋਪਰ ਜਿਹੜੀ ਹੈਗੀ ਡੈਕੋਰੇਸ਼ਨ ਕੀਤੀ ਹੈ। ਕੋਈ ਅਗਰ ਕਸਟਮਰ ਆਂਦਾ ਹੈ, ਤੁਸੀਂ ਲੁੱਕ ਦੇਖ ਸਕਦੇ ਹੋ, ਉੱਪਰ ਲਾਈਟਸ ਦੇਖ ਸਕਦੇ ਹੋ ਔਰ ਸਾਈਡ ਤੇ ਜਿਹੜੇ ਹੈਗੇ ਸਾਰੇ ਸ਼ੀਸ਼ੇ ਲੱਗੇ ਹੋਏ ਹੈ ਔਰ ਫਲਾਵਰਸ ਨਾਲ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਡੈਕੋਰੇਸ਼ਨ ਕੀਤੀ ਹੋਈ ਹੈ। ਕਿਸੇ ਚੀਜ਼ ਆਪਾਂ ਦੋਸਤੋ ਕਮੀ ਨਹੀਂ ਛੱਡੀ। ਤੇ ਇਹ ਜਿਹੜਾ ਮੈਰਿਜ ਪੈਲੇਸ ਹੈ, ਇਸ ਤਰ੍ਹਾਂ ਦਾ ਮੋਰਿੰਡਾ ਦੇ ਵਿੱਚ ਮੈਰਿਜ ਪੈਲੇਸ ਤੁਹਾਨੂੰ ਮਿਲਣਾ ਹੀ ਨਹੀਂ ਹੈ, ਕਿਉਂਕਿ ਇਹ ਸਪੈਨਿਸ਼ ਲੁੱਕ ਤੇ ਬਣਿਆ ਹੈ। ਇਹ ਤਾਂ ਹਲੇ ਮੈਂ ਤੁਹਾਨੂੰ ਬਾਹਰ ਦੀ ਲੁੱਕ ਦਿਖਾ ਰਿਹਾ, ਫਿਰ ਆਪਾਂ ਅੰਦਰ ਚੱਲ ਕੇ ਦੇਖਾਂਗੇ। ਤੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਜਿਹੜੀ ਹੈਗੀ ਹੈ ਡੈਕੋਰੇਸ਼ਨ ਕੀਤੀ ਹੋਈ ਹੈ ਦੋਸਤੋ। ਤੇ ਅਗਰ ਕਿਸੇ ਨੇ ਫੋਟੋਗ੍ਰਾਫੀ ਕਰਨੀ ਹੈ ਤਾਂ ਹਰ ਇੱਕ ਚੀਜ਼ ਦਾ ਆਪਾਂ ਧਿਆਨ ਰੱਖਿਆ ਹੈ। ਫੋਟੋਗ੍ਰਾਫੀ ਕਰਨੀ ਹੈ ਤਾਂ ਫੋਟੋਗ੍ਰਾਫੀ ਲਈ ਅਲੱਗ ਆਪਾਂ ਜਿਹੜਾ ਹੈਗਾ ਦਿੱਤਾ ਹੋਇਆ ਹੈ। ਸਿਟਿੰਗ ਏਰੀਆ ਤੇ ਚ ਆ ਗਿਆ। ਹੁਣ ਮੈਂ ਸਿਟਿੰਗ ਏਰੀਆ ਤੁਹਾਨੂੰ ਦਿਖਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਮੈਰਿਜ ਸ਼ੁਰੂ ਹੋਈ ਹੈ, ਹਲੇ ਇਹ ਡੇ ਮੈਰਿਜ ਹੈਗੀ ਹੈ। ਔਰ ਅਗਰ ਤੁਸੀਂ ਦੇਖੋਗੇ ਸਿਟਿੰਗ ਏਰੀਆ ਜਿਹੜਾ ਹੈਗਾ, ਆਪਣੇ ਕੋਲ ਅਰੇਂਜਮੈਂਟ ਬਹੁਤ ਜ਼ਿਆਦਾ ਹੈਗੀ ਹੈ। ਤੁਸੀਂ ਅੱਜ ਵੀ ਦੇਖ ਸਕਦੇ ਹੋ, ਅਗਰ ਹਜ਼ਾਰ ਦੀ ਗੈਦਰਿੰਗ ਹੈ, ਉਸ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜਗ੍ਹਾ ਖਾਲੀ ਪਈ ਹੈ। ਤਾਂ ਸਾਡੇ ਸਿਟਿੰਗ ਅਰੇਂਜਮੈਂਟ ਜਿਹੜੀ ਹੈਗੀ ਹੈ, ਬਹੁਤ ਹੀ ਪ੍ਰੋਪਰ ਪਲੈਨਿੰਗ ਨਾਲ ਬਣੀ ਹੋਈ ਹੈ। ਇਹ ਪੈਲੇਸ ਵੀ ਜਿਹੜਾ ਹੈਗਾ ਆਰਕੀਟੈਕਟ ਨੇ ਬਹੁਤ ਪਲੈਨਿੰਗ ਨਾਲ ਬਣਾਇਆ ਹੈ। ਤੇ ਹੁਣ ਤੁਸੀਂ ਸਾਹਮਣੇ ਦੇਖੋਗੇ, ਅੱਜ ਕੱਲ ਸਾਰੀ ਛੋਟੀ ਸਟੇਜਾਂ ਹੁੰਦੀ ਹੈ। ਮੈਂ ਤੁਹਾਨੂੰ ਸਟੇਜ ਵੀ ਦਿਖਾਵਾਂਗਾ, ਉਹਦਾ ਬੈਨੀਫਿਟ ਦੱਸਾਂਗਾ। ਆਪਣਾ ਇਹ ਆ ਜਾਂਦਾ ਬੀਅਰ ਬਾਰ ਕਾਊਂਟਰ ਆ ਜਾਂਦਾ ਇਸ ਸਾਈਡ ਤੇ। ਦੋਸਤੋ, ਇਸ ਸਾਈਡ ਆ ਜਾਂਦਾ ਆਪਣਾ ਸਾਰਾ ਈਟਿੰਗ ਜਿਹੜਾ ਹੈਗਾ, ਸਨੈਕਸ ਦਾ ਕਾਊਂਟਰ ਆ ਜਾਂਦਾ। ਆ ਸਾਰੀ ਜਿਹੜੀ ਹੈਗੀ ਹੈ ਦੋਸਤੋ, ਸੋਫੇ ਲੱਗੇ ਹੋਏ ਹੈ, ਟੇਬਲਸ ਲੱਗੇ ਹੋਏ ਹੈ, ਹਰ ਇੱਕ ਤਰ੍ਹਾਂ ਦੀ ਅਸੀਂ ਗੈਦਰਿੰਗ ਕੀਤੀ ਹੋਈ ਹੈ। ਇਹ ਬੀਅਰ ਬਾਰ ਕਾਊਂਟਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਸਾਰੀ ਅਰੇਂਜਮੈਂਟ ਆਪਾਂ ਕੀਤੀ ਹੋਈ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਦੋਸਤੋ। ਆਪਣਾ ਸਟੇਜ ਆ ਜਾਂਦੀ ਹੈ। ਮੈਰਿਜ ਦੀ ਸਟੇਜ ਇੰਨੀ ਵੱਡੀ ਕਿਤੇ ਨਹੀਂ ਹੈਗੀ। ਅੱਜ ਦੀ ਡੇਟ ਦੇ ਵਿੱਚ ਹੁੰਦਾ ਕੀ ਹੈ ਕਿ ਗੈਦਰਿੰਗ ਹੋ ਜਾਂਦੀ ਹੈ ਤਾਂ ਕਰਾਊਡ ਹੋ ਜਾਂਦਾ ਹੈ ਸਟੇਜ ਤੇ, ਇਸੀ ਕਰਕੇ ਆਪਾਂ ਸਟੇਜ ਜਿਹੜੀ ਹੈਗੀ ਵੱਡੀ ਬਣਾਈ ਹੈ। ਸਾਈਡ ਤੇ ਵੀ ਸੋਫੇ ਲੱਗੇ ਹੋਏ। ਅਗਰ ਕਿਸੇ ਨੇ ਵੀਆਈਪੀ ਗੈਸਟ ਨੇ ਇੱਥੇ ਬੈਠਣਾ ਹੈ, ਉਹ ਇਸ ਜਗ੍ਹਾ ਤੇ ਵੀ ਬੈਠ ਸਕਦੇ ਹੈ। ਆਹ ਜਿਹੜਾ ਕਨਸੈਪਟ ਹੈਗਾ, ਇਹ ਯੂਨੀਕ ਕਨਸੈਪਟ ਹੈਗਾ। ਇਸ ਤਰ੍ਹਾਂ ਦਾ ਕਨਸੈਪਟ ਜਿਹੜਾ ਹੈਗਾ ਹਲੇ ਕਿਸੇ ਹੋਰ ਰਿਜ਼ੋਰਟ ਦੇ ਵਿੱਚ ਨਹੀਂ ਹੈਗਾ ਦੋਸਤੋ। ਤੇ ਦੋਸਤੋ, ਇਹ ਦੂਲ੍ਹਾ ਦੁਲਹਨ ਦੀ ਸਿਟਿੰਗ ਏਰੀਆ ਆ ਜਾਂਦਾ ਹੈ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਸਟੇਜ ਹੈਗੀ ਹੈ ਔਰ ਆਰਾਮ ਨਾਲ ਜਿਹੜੇ ਹੈਗੇ ਸੋਫੇ ਵੀ ਸਾਈਡ ਤੇ ਲੱਗੇ ਆ ਦੋਸਤੋ। ਗੋਲਡਨ ਥੀਮ ਦਿੱਤੀ ਹੈ ਆਪਾਂ ਨੇ, ਤੁਸੀਂ ਦੇਖੋਗੇ ਤੇ ਪ੍ਰੋਪਰ ਗੋਲਡਨ ਥੀਮ ਹੈਗੀ ਹੈ। ਪੂਰਾ ਜਿਹੜਾ ਹੈਗਾ ਲਾਈਟਿੰਗਸ ਨਾਲ ਦਿਨ ਦੇ ਵਿੱਚ ਵੀ ਬਹੁਤ ਵਧੀਆ ਲੱਗ ਰਿਹਾ ਦੋਸਤੋ।
ਔਰ ਇੱਥੇ ਅਗਰ ਤੁਸੀਂ ਕੋਈ ਸਿੰਗਰ ਨੇ ਆਪਣਾ ਪ੍ਰੋਗਰਾਮ ਕਰਨਾ ਹੈ ਜਾਂ ਤੁਸੀਂ ਆਪਣਾ ਡੀਜੇ ਲਾਣਾ ਹੈ, ਤਾਂ ਉਹਦੇ ਲਈ ਆਪਾਂ ਸਪੈਸ਼ਲ ਸਟੇਜ ਬਣਾਈ ਹੈ, ਉਹ ਵੀ ਹਾਈਟ ਚੱਕ ਕੇ ਬਣਾਈ ਹੈ। ਔਰ ਉਸ ਤੋਂ ਇਲਾਵਾ ਜਿਹੜਾ ਹੈਗਾ ਫਲੋਰ ਸਟੇਜ ਅਲੱਗ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਹਾਈਟ ਦਿੱਤੀ ਹੈ, ਤਾਂ ਬੈਨੀਫਿਟ ਕੀ ਹੈ ਕਿ ਅਗਰ ਇਸ ਸੋਫੇ ਤੇ ਲੋਕੀ ਬੈਠੇ ਹੈ ਤਾਂ ਇਹਦਾ ਜਿਹੜਾ ਵਿਜ਼ਨ ਹੈਗਾ, ਦੂਰੋਂ ਦੀ ਅਗਰ ਨਿਗਾਹ ਮਾਰੂਗੇ ਤਾਂ ਉਹਨਾਂ ਨੂੰ ਦੇਖਣ 'ਚ ਦਿੱਕਤ ਨਹੀਂ ਆਊਗੀ। ਇਸ ਕਰਕੇ ਸਟੇਜ ਆਪਾਂ ਜਿਹੜੀ ਹੈਗੀ ਚੱਕ ਕੇ ਬਣਾਈ ਹੈ। ਦੋਸਤੋ, ਆਪਾਂ ਛੋਟੀ ਛੋਟੀ ਚੀਜ਼ ਦਾ ਹਰ ਇੱਕ ਦਾ ਧਿਆਨ ਰੱਖਿਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸਾਰੇ ਸਟਾਲ ਲਾਏ ਹੋਏ ਆ, ਗੋਲ ਗੱਪੇ ਤੋਂ ਲੈ ਕੇ ਆ ਫਰੂਟ ਚਾਟ ਆ ਗਿਆ, ਤੁਸੀਂ ਦੇਖ ਸਕਦੇ ਹੋ। ਤਾਂ ਸਾਡੀ ਕੇਟਰਿੰਗ ਆਪਣੀ ਹੈਗੀ ਹੈ ਔਰ ਅਸੀਂ ਇਹ ਸਾਰੀ ਆਪਣੀ ਕੇਟਰਿੰਗ ਅਸੀਂ ਖੁਦ ਹੀ ਪ੍ਰੋਵਾਈਡ ਕਰਦੇ ਪੈਲਸ ਦੇ ਵਿੱਚ। ਦੋਸਤੋ, ਕੇਟਰਿੰਗ ਸਾਰੀ ਆਪਣੀ ਹੈ, ਸਰਵਿਸ ਸਾਡੀ ਬਹੁਤ ਵਧੀਆ ਹੈਗੀ ਹੈ। ਅਸੀਂ ਸਰਵਿਸ ਦੇ ਵਿੱਚ ਜਿਹੜੀ ਹੈਗੀ ਹੈ ਕੋਈ ਕਮੀ ਪੇਸ਼ੀ ਨਹੀਂ ਛੱਡੀ ਔਰ ਆਪਾਂ ਹਰ ਇੱਕ ਵੈਰਾਈਟੀ ਰੱਖੀ ਹੈ ਕੇਟਰਿੰਗ ਦੇ ਵਿੱਚ। ਤੁਸੀਂ ਅਗਰ ਇੱਕ ਵਾਰੀ ਮਿਲੋਗੇ, ਸਾਡੇ ਅਲੱਗ-ਅਲੱਗ ਪੈਕੇਜ ਹੈਗੇ ਹੈ ਕੇਟਰਿੰਗ ਦੇ ਵਿੱਚ। ਸਿਲਵਰ ਪੈਕ ਹੈ, ਗੋਲਡ ਪੈਕੇਜ ਹੈ, ਪਲੈਟੀਨਮ ਪੈਕੇਜ ਵੀ ਅਵੇਲੇਬਲ ਹੈ। ਤਾਂ ਕੇਟਰਿੰਗ ਸਾਡੀ ਜਿਹੜੀ ਹੈਗੀ ਹੈ ਬਹੁਤ ਹੀ ਅਲੱਗ ਡਿਫਰੈਂਟ ਹੈਗੀ ਹੈ ਹੋਰ ਪੈਲਸ ਨਾਲੋਂ। ਜੇ ਤੁਸੀਂ ਸਾਡਾ ਮੀਨੂ ਕਾਰਡ ਦੇਖੋਗੇ, ਤੁਹਾਡੇ ਕੋਲ ਉਹਨਾਂ ਤੋਂ ਵੱਧ ਵੈਰਾਈਟੀ ਮਿਲੂਗੀ ਕੇਟਰਿੰਗ ਦੇ ਵਿੱਚ। ਤੋਂ ਹੁਣ ਆਪਾਂ ਅੰਦਰ ਚੱਲਦੇ ਆ, ਤੁਹਾਨੂੰ ਮੈਂ ਮੇਨ ਪੈਲਸ ਦੀ ਐਂਟਰੈਂਸ ਵੀ ਦਿਖਾਣਾ। ਆ ਤਾਂ ਬਾਹਰ ਦਾ ਵਿਊ ਸੀਗਾ ਜਿਹੜਾ ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਆਪਾਂ ਮੇਨ ਐਂਟਰੈਂਸ ਦਿਖਾਣਾ ਤੁਹਾਨੂੰ। ਉੱਪਰ ਵੀ ਦੇਖੋਗੇ ਪ੍ਰੋਪਰ ਲਾਈਟਿੰਗਸ ਦਿੱਤੀ ਹੈ ਔਰ ਅੰਦਰ ਪੈਲਸ ਜਿਹੜਾ ਹੈਗਾ ਪ੍ਰੋਪਰ ਸਪੈਨਿਸ਼ ਲੁੱਕ ਹੈ। ਆਜੋ ਅੰਦਰ ਚੱਲ ਕੇ ਦੇਖਦੇ ਹਾਂ ਦੋਸਤੋ। ਦੋਸਤੋ, ਇੱਕ ਸਿਟਿੰਗ ਏਰੀਆ ਸਾਈਡ ਤੇ ਵੀ ਦਿੱਤਾ ਆਪਾਂ ਨੇ। ਹਰ ਇੱਕ ਚੀਜ਼ ਦਾ, ਛੋਟੀ ਛੋਟੀ ਚੀਜ਼ ਦਾ ਅਸੀਂ ਧਿਆਨ ਰੱਖਿਆ ਹੈ। ਆ ਛੋਟਾ ਸਿਟਿੰਗ ਏਰੀਆ ਦਿੱਤਾ ਔਰ ਇਸ ਜਗ੍ਹਾ ਤੇ ਵੀ ਪ੍ਰੋਪਰ ਆਪੋਜ਼ਿਟ ਸਾਈਡ ਵੀ ਜਿਹੜਾ ਹੈਗਾ ਸਿਟਿੰਗ ਅਲੱਗ ਤੋਂ ਦਿੱਤਾ। ਅਗਰ ਕੋਈ ਪ੍ਰਾਈਵੇਸੀ ਚਾਹੁੰਦਾ ਹੈ ਜਾਂ ਫੋਟੋਗ੍ਰਾਫੀ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਅਸੀਂ ਸਪੈਸ਼ਲ ਜਿਹੜਾ ਹੈਗਾ ਸਾਈਡ ਤੇ ਸਿਟਿੰਗ ਏਰੀਆ ਬਣਾਇਆ ਐਂਟਰ ਕਰਦੇ ਹੀ। ਉੱਪਰ ਫਲੋਰ ਹੈਗੇ ਹੈ, ਤੁਸੀਂ ਦੇਖ ਸਕਦੇ ਹੋ, ਔਰ ਅੰਦਰ ਵੀ ਈਜ਼ੀਲੀ ਜਿਹੜੀ ਹੈਗੀ ਹੈ ਢਾਈ ਸੌ ਤਿੰਨ ਸੌ ਦੀ ਗੈਦਰਿੰਗ ਆਰਾਮ ਨਾਲ ਸਿਟਿੰਗ ਏਰੀਆ ਹੈ। ਹਰ ਇੱਕ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਿਆ ਹੈ। ਔਰ ਮੈਰਿਜ ਦੇ ਵਿੱਚ ਕੀ ਹੁੰਦਾ ਹੈ ਦੋਸਤੋ, ਅਲੱਗ ਜਿਹੜੀ ਹੈਗੀ ਹੈ ਫੈਮਿਲੀ ਵਾਸਤੇ ਟੇਬਲਸ ਲਗਾਏ ਹੈ ਔਰ ਇੰਡੀਵਿਜੂਅਲ ਵਾਸਤੇ ਸਾਰੇ ਅਲੱਗ ਟੇਬਲਸ ਹੈਗੇ ਹੈ। ਇਸ ਤਰ੍ਹਾਂ ਦਾ ਪੈਲਸ ਮੋਰਿੰਡਾ 'ਚ ਤੁਹਾਨੂੰ ਨਹੀਂ ਮਿਲਣਾ। ਪ੍ਰੋਪਰ ਜਿਹੜੀ ਹੈਗੀ ਸਪੈਨਿਸ਼ ਲੁੱਕ ਹੈਗੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਤਿੰਨ ਤਿੰਨ ਝੂਮਰ ਲੱਗੇ ਹੋਏ ਹੈ ਔਰ ਇਹ ਡਿਜ਼ਾਈਨਿੰਗ ਜਿਹੜੀ ਹੈਗੀ ਅਸੀਂ ਸਾਰੀ ਬਾਹਰੋਂ ਕਰਾਈ ਹੈ। ਆਰਕੀਟੈਕਟ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਹੈ ਬਹੁਤ ਅੱਛੀ ਹੋਈ ਹੈ ਦੋਸਤੋ। ਮੈਟ ਵੀ ਦੇਖ ਸਕਦੇ ਹੋ, ਬਹੁਤ ਬੜਾ ਮੈਟ ਹੈਗਾ, ਫਲੋਰ ਮੈਟ।
ਚੇਅਰਸ ਵੀ ਜਿਹੜੀ ਹੈਗੀ ਹੈ ਅਲੱਗ-ਅਲੱਗ ਕਲਰ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਦੋਸਤੋ। ਅੰਦਰ ਵੀ ਜਿਹੜਾ ਹੈਗਾ ਆਈਸਕ੍ਰੀਮ ਸੈਕਸ਼ਨ, ਮਿਠਾਈ ਦਾ ਸੈਕਸ਼ਨ, ਇਹ ਸਾਰੀ ਆਪਣੀ ਕੇਟਰਿੰਗ ਹੈਗੀ ਹੈ। ਹਰ ਇੱਕ ਚੀਜ਼ ਅਵੇਲੇਬਲ ਹੈ ਸਾਡੇ ਕੋਲ ਕੇਟਰਿੰਗ 'ਚ। ਤੁਹਾਡੀ ਡਿਮਾਂਡ ਦੇ ਅਕੋਰਡਿੰਗ ਆਪਾਂ ਜਿਹੜੀ ਕੇਟਰਿੰਗ ਹੈਗੀ ਹੈ ਹੋ ਜਾਏਗੀ ਦੋਸਤੋ। ਤੇ ਦੋਸਤੋ, ਕਾਫੀ ਤੋਂ ਲੈ ਕੇ ਔਰ ਅੱਠ ਦਸ ਜਿਹੜੀ ਹੈਗੀ ਹੈ ਸਬਜ਼ੀਆਂ ਅਵੇਲੇਬਲ ਹੈ ਔਰ ਅਲੱਗ-ਅਲੱਗ ਮੀਨੂ ਕਾਰਡ ਦੇ ਵਿੱਚ ਅਲੱਗ-ਅਲੱਗ ਆਪਸ਼ਨਸ ਦਿੱਤੀ ਹੋਈ ਹੈ ਦੋਸਤੋ। ਤੇ ਦੋਸਤੋ, ਮੇਨ ਗੱਲ ਹੈ ਪੈਲਸ। ਪੈਲਸ ਦੀ ਅਗਰ ਤੁਸੀਂ ਚੌੜਾਈ ਲੰਬਾਈ ਦੇਖੋਗੇ, ਬਹੁਤ ਖੁੱਲ੍ਹਾ ਹੈ। ਢਾਈ ਸੌ ਤਿੰਨ ਸੌ ਦੀ ਜਿਹੜੀ ਹੈਗੀ ਕਪੈਸਿਟੀ ਹੈਗੀ ਹੈ ਔਰ ਇਹ ਪ੍ਰੋਪਰ ਜਿਹੜਾ ਹੈਗਾ ਸਪੈਨਿਸ਼ ਵਿਲਾ ਬਣਿਆ ਹੋਇਆ ਦੋਸਤੋ। ਇਸ ਤਰ੍ਹਾਂ ਦਾ ਵਿਲਾ ਮੈਂ ਤੁਹਾਨੂੰ ਫੇਰ ਦੱਸਦਾ, ਇੱਕ ਕਨੈਕਟੀਵਿਟੀ ਵਿਲਾ ਮੋਰਿੰਡਾ ਦੇ ਵਿੱਚ ਅਵੇਲੇਬਲ ਨਹੀਂ ਹੈ ਦੋਸਤੋ। ਤੇ ਦੋਸਤੋ, ਇੱਕ ਵਾਰੀ ਅਗਰ ਆਪਣੇ ਵਿਆਹ ਤੁਸੀਂ ਪਲਾਨ ਕਰ ਰਹੇ ਹੋ ਬੱਚਿਆਂ ਦਾ, ਤਾਂ ਇੱਕ ਵਾਰੀ ਤਾਜ ਰਿਜ਼ੋਰਟ ਵਿਜ਼ਿਟ ਕਰੋ ਔਰ ਇੱਕ ਵਾਰੀ ਆ ਕੇ ਆਪਣਾ ਸਾਡਾ ਤਾਜ ਰਿਜ਼ੋਰਟ ਦੇਖੋ, ਸਾਡਾ ਸਾਰਾ ਕੇਟਰਿੰਗ ਦੇਖੋ ਤੁਸੀਂ ਇੱਕ ਵਾਰੀ ਆ ਕੇ। ਔਰ ਤੁਸੀਂ ਇੱਥੇ ਬੁਕਿੰਗ ਕਰਾ ਕੇ ਹੀ ਜਾਓਗੇ ਜਾਂ ਤੁਸੀਂ ਤਾਜ ਰਿਜ਼ੋਰਟ ਦੇਖ ਲੋਗੇ, ਕਿਉਂਕਿ ਕਿ ਆਪਣਾ ਸਾਰਾ ਸਮਾਨ ਹੈਗਾ ਕੇਟਰਿੰਗ ਦਾ, ਜਿੰਨਾ ਦੇਖਣ 'ਚ ਵਧੀਆ ਹੈ ਓਨਾ ਖਾਣ 'ਚ ਵਧੀਆ ਲੱਗਣਾ ਤੁਹਾਨੂੰ ਔਰ ਕਿਸੇ ਚੀਜ਼ ਦੀ ਅਸੀਂ ਕਮੀ ਨਹੀਂ ਛੱਡੀ ਦੋਸਤੋ। ਤੇ ਦੋਸਤੋ, ਨੀਚੇ ਫਲੋਰ ਦੇਖ ਸਕਦੇ ਹੋ, ਸਿਟਿੰਗ ਅਰੇਂਜਮੈਂਟ ਦੇਖ ਸਕਦੇ ਹੋ ਔਰ ਪ੍ਰੋਪਰ ਜਿਹੜਾ ਹੈਗਾ ਤੁਸੀਂ ਲੁੱਕ ਦੇਖ ਸਕਦੇ ਹੋ ਦੋਸਤੋ। ਦੋਸਤੋ, ਬਾਹਰ ਸਿਟਿੰਗ ਏਰੀਆ ਦਿੱਤਾ ਹੋਇਆ, ਜਿਵੇਂ ਕਿ ਮੈਂ ਬਾਹਰ ਬੈਠਾ ਹੈਗਾ, ਤੇ ਇੱਕ ਸੈਪਰੇਟ ਜਿਹੜਾ ਹੈਗਾ ਸਿਟਿੰਗ ਏਰੀਆ ਦਿੱਤਾ ਹੈਗਾ ਤਾਂ ਕਿ ਤੁਸੀਂ ਅਗਰ ਬਾਹਰ ਬੈਠ ਕੇ ਪ੍ਰੋਪਰ ਜਿਹੜਾ ਹੈਗਾ ਬਾਹਰ ਦਾ ਵਿਊ ਲੈ ਸਕਦੇ ਹੋ ਦੋਸਤੋ। ਤੇ ਦੋਸਤੋ, ਇਹਦੇ ਵਿੱਚ ਸਭ ਤੋਂ ਅੱਛੀ ਗੱਲ ਇਹ ਹੈ ਕਿ ਆਪਣੇ ਵਾਸ਼ਰੂਮ ਸੈਪਰੇਟ ਕੀਤੇ ਹੋਏ ਹੈ, ਪੈਲਸ ਤੋਂ ਬਿਲਕੁਲ ਬਾਹਰ ਹੈ ਔਰ ਡਿਜ਼ਾਈਨਿੰਗ ਬਹੁਤ ਅੱਛੀ ਕੀਤੀ ਹੈ, ਸਾਰੀ ਸਪੈਨਿਸ਼ ਡਿਜ਼ਾਈਨਿੰਗ ਹੈ। ਤੇ ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ। ਮੇਰੇ ਰਾਈਟ ਹੈਂਡ ਲੇਡੀਜ਼ ਦਾ ਹੈਗਾ ਔਰ ਲੈਫਟ ਹੈਂਡ ਜਿਹੜਾ ਹੈਗਾ ਜੈਂਟਸ ਵਾਸ਼ਰੂਮ ਹੈ ਦੋਸਤੋ। ਇਹ ਤੁਸੀਂ ਵਾਸ਼ਰੂਮ ਵੀ ਦੇਖੋਗੇ, ਜਿਵੇਂ ਕਿ ਅੱਜ ਕੱਲ ਮਾਲ 'ਚ ਟ੍ਰੈਂਡ ਚੱਲ ਰਿਹਾ, ਉਸੇ ਤਰ੍ਹਾਂ ਉੱਪਰ ਤੱਕ ਅਸੀਂ ਪ੍ਰੋਪਰ ਟਾਈਲਿੰਗਸ ਕੀਤੀ ਹੋਈ ਹੈ ਔਰ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਆਰਕੀਟੈਕਟ ਨੇ ਬਹੁਤ ਅੱਛੀ ਕੀਤੀ ਹੈ। ਸਾਰਾ ਸੈਂਸਰ ਬੇਸਡ ਵਾਸ਼ਰੂਮ ਹੈਗਾ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਵਾਸ਼ਰੂਮ ਜਿਹੜੇ ਹੈਗੇ ਨੀਟ ਐਂਡ ਕਲੀਨ ਹੋਣ, ਤਾਂ ਅਸੀਂ ਸਾਰਾ ਸੈਂਸਰ ਬੇਸਡ ਜਿਹੜੇ ਹੈਗੇ ਵਾਸ਼ਰੂਮ ਰੱਖੇ ਹੈ। ਉਸ ਤੋਂ ਇਲਾਵਾ ਦੇਖ ਸਕਦੇ ਹੋ ਬਹੁਤ ਅੱਛੀ ਡਿਜ਼ਾਈਨਿੰਗ ਕੀਤੀ ਹੋਈ ਹੈ। ਮੇਨ ਸਭ ਤੋਂ ਗੱਲ ਹੈ ਕਿ ਸਾਫ ਸਫਾਈ, ਸਾਫ ਸਫਾਈ ਤੁਸੀਂ ਦੇਖ ਸਕਦੇ ਹੋ ਅਸੀਂ ਪੂਰੇ ਧਿਆਨ ਰੱਖਿਆ ਹੋਇਆ ਦੋਸਤੋ। ਵਾਸ਼ਰੂਮ ਦੇ ਵਿੱਚ ਅਸੀਂ ਏਅਰ ਪਿਊਰੀਫਾਇਰ ਮਸ਼ੀਨ ਵੀ ਲਾਈ ਹੋਈ ਹੈ ਔਰ ਨੈਪਕਿਨਸ ਵੀ ਦਿੱਤੇ ਹੋਏ ਹੈ, ਫਲਾਵਰਿੰਗ ਵੀ ਕੀਤੀ ਹੋਈ ਹੈ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਹੈਗੇ ਸਾਰੀ ਹੈਂਡ ਵਾਸ਼ ਦੀ ਵੀ ਆਪਸ਼ਨ ਦਿੱਤੀ ਹੋਈ ਹੈ।
ਦੋਸਤੋ, ਇਹ ਆ ਗਿਆ ਵਾਸ਼ਰੂਮ, ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀਗਾ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਇਹ ਸਿਟਿੰਗ ਏਰੀਆ ਆ ਗਿਆ ਬਾਹਰ ਦਾ। ਇੱਕ ਸਾਡੇ ਕੋਲ ਹੋਰ ਆਪਸ਼ਨ ਅਸੀਂ ਦਿੱਤੀ ਹੋਈ ਹੈ, ਉਹਨੂੰ ਕਹਿੰਦੇ ਅਸੀਂ V I P lounge. V I P lounge ਦੇ ਵਿੱਚ ਇਹ ਹੈ ਕਿ ਅਗਰ ਤੁਹਾਡੀ ਗੈਦਰਿੰਗ ਜ਼ਿਆਦਾ ਹੋ ਜਾਂਦੀ ਹੈ, ਤਾਂ ਅਗਰ ਤੁਸੀਂ ਪਰਸਨਲ ਆਪਣੀ ਫੈਮਿਲੀ ਬੈਠਣਾ ਚਾਹੁੰਦੇ ਹੋ, ਤਾਂ ਅਸੀਂ ਪਰਸਨਲ ਵਾਸਤੇ ਜਿਹੜਾ ਹੈਗਾ V I P lounge ਬਣਾਇਆ ਹੋਇਆ ਹੈ। ਆਓ ਦੋਸਤੋ, ਹੁਣ ਆਪਾਂ V I P lounge ਵੀ ਦੇਖਦੇ ਹਾਂ ਜੀ। ਅਹ ਦੋਸਤੋ, ਆਜੋ ਆਪਾਂ ਹੁਣ ਦੇਖਦੇ ਹਾਂ V I P lounge. V I P lounge ਦਾ ਇਹ ਫਾਇਦਾ ਹੈਗਾ ਕਿ ਅਗਰ ਅਗਰ ਆਪਾਂ ਸੈਪਰੇਟ ਬੈਠਣਾ ਚਾਹੁੰਦੇ ਆ, ਥੋੜੀ ਜੀ ਅਗਰ ਪ੍ਰਾਈਵੇਸੀ ਹੈ ਜਾਂ ਕੋਈ ਮੀਟਿੰਗ ਕਰਨੀ ਹੈ, ਤਾਂ ਇਹ V I P lounge ਬਣਿਆ ਹੋਇਆ ਹੈ। ਦੋਸਤੋ, ਇਹ ਹੈਗਾ V I P lounge. ਇਹ ਸੈਪਰੇਟ ਬਣਾਇਆ ਇਸ ਕਰਕੇ ਹੈ, ਅਗਰ ਕੋਈ ਆਪਣੀ ਪਰਸਨਲ ਮੀਟਿੰਗ ਕਰਨਾ ਚਾਹੁੰਦਾ ਹੈ, ਕੋਈ ਆਪਣਾ ਕੀਮਤੀ ਸਮਾਨ ਲੈ ਕੇ ਬੈਠਣਾ ਚਾਹੁੰਦਾ ਹੈ, ਤੇ ਸੈਪਰੇਟ ਜਿਹੜਾ ਹੈਗਾ V I P lounge ਆਪਾਂ ਬਣਾਇਆ ਹੈ। ਆਪਾਂ ਕਿਸੇ ਚੀਜ਼ 'ਚ ਕਮੀ ਨਹੀਂ ਛੱਡੀ ਹੈ। ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਟੀਕ ਲੱਗੀ ਹੋਈ ਹੈ, ਪੇਂਟਿੰਗਸ ਦੀ ਵੀ ਆਪਸ਼ਨ ਦਿੱਤੀ ਹੈ। V I P lounge ਵੀ ਜਿਹੜਾ ਹੈਗਾ ਆਪਾਂ ਪ੍ਰੋਪਰ ਬਣਾਇਆ ਦੋਸਤੋ। ਦੋਸਤੋ, ਹੁਣ ਆਪਾਂ ਹਾਲ ਦੇ ਵਿੱਚ ਆ ਗਏ ਆ ਤੇ ਪ੍ਰੋਪਰ ਜਿਹੜੀ ਕਿ ਫਲੋਰਿੰਗ ਕੀਤੀ ਹੋਈ ਹੈ। ਸੀਟ ਕਪੈਸਿਟੀ ਬਹੁਤ ਜ਼ਿਆਦਾ, ਜਿਵੇਂ ਮੈਂ ਦੱਸਿਆ ਸੀਗਾ, ਔਰ ਅਰੇਂਜਮੈਂਟ ਜਿਹੜੀ ਕਿ ਸਾਡੀ ਕੇਟਰਿੰਗ ਦੀ ਬੈਸਟ ਹੈਗੀ ਹੈ, ਔਰ ਬੈਠਣ ਤੋਂ ਲੈ ਕੇ ਹਰ ਇੱਕ ਚੀਜ਼ ਦਾ ਅਸੀਂ, ਛੋਟੀ ਛੋਟੀ ਚੀਜ਼ ਦਾ ਅਸੀਂ ਧਿਆਨ ਰੱਖਿਆ ਹੈ। ਤੇ ਦੋਸਤੋ, ਜਿਹੜੀ ਪ੍ਰਾਈਸ ਹੈਗੀ, ਉਹ ਆਪਾਂ ਜੇ ਬੈਠਾਂਗੇ ਤੁਹਾਨੂੰ ਜਾਣ ਨਹੀਂ ਦੇਵਾਂਗੇ। ਤੁਹਾਡੇ ਵਾਸਤੇ ਜਿਹੜੀ ਹੈਗੀ ਬੈਸਟ ਪ੍ਰਾਈਸ ਆਪਾਂ ਕਰ ਲਾਂਗੇ ਜਦ ਆਪਾਂ ਬੈਠਾਂਗੇ ਦੋਸਤੋ। ਤੇ ਦੋਸਤੋ, ਇੱਕ ਵਾਰੀ ਇਸ ਪੈਲੇਸ ਦੇ ਵਿੱਚ ਆਇਓ। ਅਗਰ ਤੁਹਾਡੀ ਮੈਰਿਜ ਜਿਹੜੀ ਕਿ ਬੇਟਾ ਬੇਟੀ ਦੀ ਹੋ ਰਹੀ ਹੈ, ਤਾਂ ਤੁਸੀਂ ਪੈਲੇਸ ਜ਼ਰੂਰ ਵਿਜ਼ਿਟ ਕਰੋ, ਇੱਕ ਵਾਰੀ ਆ ਕੇ ਦੇਖੋ। ਔਰ ਸਾਡੀ ਕੇਟਰਿੰਗ ਵੀ ਆਪਣੀ ਹੈਗੀ ਹੈ, ਉਸ ਤੋਂ ਇਲਾਵਾ ਬੈਸਟ ਪ੍ਰਾਈਸ ਵੀ ਆਪਾਂ ਕਰ ਲਾਂਗੇ ਬੈਠ ਕੇ। ਔਰ ਇਹਦੀ ਕਨੈਕਟੀਵਿਟੀ ਵੀ ਜਿਹੜੀ ਹੈਗੀ ਹੈ ਆਪਣੀ ਦੋਸਤੋ, ਖਰੜ ਲੁਧਿਆਣਾ ਹਾਈਵੇ ਦੇ ਉੱਤੇ ਆਂਦਾ ਹੈ, ਮੋਰਿੰਡਾ ਦੇ ਕੋਲ ਆਂਦਾ ਹੈ। ਤੇ ਮੈਨੂੰ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ ਮੇਰੇ ਪਰਸਨਲ ਨੰਬਰ ਤੇ ਸੱਤ ਅੱਠ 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 ਨੌਂ ਛੇ ਇੱਕ ਸੱਤ ਦੋ ਇੱਕ ਤੇ। ਬਹੁਤ ਬਹੁਤ ਧੰਨਵਾਦ ਤੇ ਜਰੂਰ ਵਿਜ਼ਿਟ ਕਰਿਓ। ਧੰਨਵਾਦ ਜੀ।
ਅ, ਮੇਰਾ ਨਾਮ ਪ੍ਰਦੀਪ ਸਿੰਘ ਆ ਤੇ ਸਾਡੇ ਮੱਲ ਮਾਜਰੇ ਤੋਂ ਵਿਆਹ ਆਏ ਅਸੀਂ ਤੇ ਇਹ ਤਾਜ ਰਿਸੋਰਟ 'ਚ ਅਸੀਂ ਸਾਡੇ ਵਿਆਹ ਵਿਜ਼ਿਟ ਕੀਤਾ। ਬਹੁਤ ਵਧੀਆ ਡੈਕੋਰੇਸ਼ਨ, ਖਾਣ ਪੀਣ ਤੇ ਸਰਵਿਸ ਬਹੁਤ ਜ਼ਿਆਦਾ ਵਧੀਆ। ਵਾਸ਼ਰੂਮ ਦੀ ਸਫਾਈ ਜਾਂ ਉੱਦਾਂ ਕੋਈ ਵੀ ਕਲੀਨਿੰਗ ਬਹੁਤ ਵਧੀਆ ਚੀਜ਼ ਆ। ਕਦੇ ਵੀ ਵਿਜ਼ਿਟ ਕਰਕੇ ਦੇਖਿਓ, ਤੁਹਾਨੂੰ ਵਧੀਆ ਮਾਹੌਲ ਮਿਲੂਗਾ ਉਰੇ।
ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ ਬਜੀਦਪੁਰ ਜੀ।
ਕਿੱਥੇ ਆਏ ਤੁਸੀਂ?
ਸਾਡੇ ਭਾਈ ਹਰਜੀਤ ਸਿੰਘ ਜੀ ਹਰਮਨ ਬਾਬਾ ਜੀ, ਜੋ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਵਿਖੇ ਲੰਮੇ ਸਮੇਂ ਤੋਂ ਅ, ਕਮੇਟੀ ਦੀ ਸਰਪ੍ਰਸਤੀ ਵੱਲੋਂ ਉਹ ਬ- ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਬੇਟੀ ਦਾ ਵਿਆਹ ਹੈ ਮੋਰਿੰਡਾ ਤਾਜ ਪੈਲਸ ਵਿੱਚ। ਸੋ ਇੱਥੇ ਸਾਰੇ ਹੀ ਸੰਗਤਾਂ ਪਹੁੰਚੀਆਂ ਨੇ, ਬਹੁਤ ਗੁਰਮੁਖ ਪਿਆਰੇ ਪਹੁੰਚ ਰਹੇ ਨੇ ਤੇ ਢਾਡੀ ਭਾਈ ਗਰਜਾ ਸਿੰਘ ਮਾਨਕਪੁਰੀ ਦਾ ਜਥਾ ਵੀ ਨਾਲ ਲੱਗੇਗਾ। ਸੋ ਅੱਜ ਦੇ ਸਮੇਂ ਬਹੁਤ ਖੁਸ਼ੀ ਦਾ ਸਾਡੇ ਲਈ ਦਿਨ ਹੈ ਇਹ ਕਿ ਬਾਬਾ ਜੀ ਦੇ ਨਾਲ ਰਲ ਮਿਲ ਕੇ ਸਾਰੇ ਹੀ ਅਸੀਂ ਆਪਣੀ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ। ਜਿੰਨੇ ਵੀ ਉਹਨਾਂ ਦਾ ਸਰਕਲ ਹੈ, ਮਿੱਤਰ ਪਿਆਰੇ, ਉਹ ਸਾਰੇ ਹੀ ਅੱਜ ਪਹੁੰਚ ਰਹੇ ਨੇ ਰਿਸ਼ਤੇਦਾਰਾਂ ਦੇ ਸਮੇਤ ਵੀ। ਸੋ ਜਦੋਂ ਵੱਡੇ ਇਕੱਠ ਦੇ ਵਿੱਚ ਇੱਕ ਥੋੜੀ ਦਿੱਕਤ ਆਉਂਦੀ ਹੁੰਦੀ ਹੈ ਅਰੇਂਜਮੈਂਟ ਦੀ, ਕਿਸੇ ਵੀ ਖਾਣ ਪੀਣ ਦੀ ਜਾਂ ਹੋਰ ਮਹਿਮਾਨ ਨਵਾਜੀ ਦੀ, ਪਰ ਜਿਹੜਾ ਤਾਜ ਪੈਲਸ ਹੈ ਇਹ ਮੋਰਿੰਡਾ ਹੈ, ਇਹਦੇ ਵਿੱਚ ਪਹੁੰਚੇ ਤੇ ਬਹੁਤ ਵਧੀਆ ਇਹਨਾਂ ਦਾ ਅਰੇਂਜਮੈਂਟ ਹੈ। ਤੇ ਜਦੋਂ ਅਸੀਂ ਦੇਖ ਰਹੇ ਹਾਂ ਕਿ ਸਾਰੇ ਪ੍ਰਬੰਧ ਵੀ ਅੱਛੇ ਹੈ ਤੇ ਬਹੁਤ ਵਧੀਆ ਜਿਹੜੀ ਡੈਕੋਰੇਸ਼ਨ ਹੈ। ਸੋ ਅ, ਹਰ ਇੱਕ ਨੂੰ ਕਿਉਂਕਿ ਕੋਈ ਦਿੱਕਤ ਨਾ ਆਵੇ, ਹਰ ਇੱਕ ਬੈਠ ਕੇ ਖੁੱਲੀ ਥਾਂ ਹੈ, ਬੈਠ ਕੇ ਖਾ ਪੀ ਸਕੇ, ਅ, ਜਿਹੜੇ ਉਹ ਸਾਰੇ ਪ੍ਰਬੰਧ ਹੈ ਉਹ ਦੇਖ ਰੇਖ ਅ, ਜਿਹੜੀ ਸਾਡੀ ਇੱਥੇ ਬਣਾਈਆਂ ਹੋਈਆਂ ਟੀਮਾਂ ਸੇਵਾਦਾਰ ਉਹ ਵੀ ਨਿਭਾ ਰਹੇ ਹੈ ਤੇ ਪੈਲਸ ਵੱਲੋਂ ਵੀ ਵਧੀਆ ਸਹਿਯੋਗ ਜੋ ਦਿੱਤਾ ਜਾ ਰਿਹਾ। ਤੋਂ ਹੁਣ ਚਾਹ ਪਾਣੀ ਛਕ ਕੇ ਉਸ ਤੋਂ ਬਾਅਦ ਬਾਹਰ ਢਾਡੀ ਜਥਾ ਲੱਗ ਜਾਣਾ, ਨਾਲ ਦੀ ਨਾਲ ਅ, ਕੀਰਤਨ ਸਿੱਖ ਇਤਿਹਾਸ ਨਾਲ ਜਾਰੀ ਰਹੇਗਾ, ਕਿਉਂਕਿ ਖੁਸ਼ੀਆਂ ਦੇ ਸਮੇਂ ਵੀ ਅਸੀਂ ਉਹ ਪ੍ਰਮਾਤਮਾ ਦੇ ਨਾਲ ਜੁੜ ਕੇ ਰਹੀਏ ਤਾਂ ਹੋਰ ਵੀ ਅੱਛਾ ਹੁੰਦਾ ਹੈ ਜੀ।
ਤੇ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤਾਜ ਪੈਲੇਸ ਮੋਰਿੰਡਾ ਚ ਆਏ ਹਾਂ। ਸਾਡੇ ਇਲਾਕੇ ਦੇ ਬਹੁਤ ਹੀ ਜ਼ਿਆਦਾ ਰਿਸਪੈਕਟਡ ਹਰਮਨਵੀਰ ਜੀ ਦੀ ਬੇਟੀ ਦਾ ਵਿਆਹ ਏ। ਸਾਰਾ ਇਲਾਕਾ ਇੱਥੇ ਆਇਆ ਹੋਇਆ। ਅੱਜ ਤਾਜ ਪੈਲੇਸ ਚ ਆ ਕੇ ਬੜੀ ਖੁਸ਼ੀ ਹੋਈ। ਬਹੁਤ ਬਿਊਟੀਫੁਲ ਤਾਜ ਪੈਲੇਸ ਹੈ। ਇੱਥੇ ਦਾ ਅਰੇਂਜ ਦੇਖ ਕੇ ਬਹੁਤ ਖੁਸ਼ੀ ਹੋਈ ਅੱਜ। ਤੇ ਇੱਥੇ ਦੇ ਵਾਸ਼ਰੂਮ, ਇੱਥੇ ਦੀ ਜਿਹੜੀ ਕਲੀਨਨੈਸ ਹੈ, ਇੱਥੇ ਦੇ ਜਿਹੜਾ ਹਾਊਸਕੀਪਿੰਗ ਵਾਲੇ ਹੈ ਜਾਂ ਸਾਰੇ ਲੋਕਾਂ ਨੂੰ ਦੇਖ ਕੇ ਖੁਸ਼ੀ ਜੀ ਹੋਈ। ਅੱਜ ਤਾਜ ਪੈਲੇਸ 'ਚ ਅਸੀਂ ਆਏ ਹਾਂ, ਬਹੁਤ ਵਧੀਆ ਲੱਗਿਆ ਅੱਜ। ਬਹੁਤ ਜ਼ਿਆਦਾ ਵਧੀਆ ਲਾਈਟਿੰਗ ਹੈ ਜੀ, ਦੇਖੋ ਉੱਪਰ ਨੂੰ, ਬਹੁਤ ਜ਼ਿਆਦਾ ਵਧੀਆ ਡੈਕੋਰੇਸ਼ਨ ਹੈ। ਮੈਂ, ਗੋਗਾ ਵੀਰ ਜੀ, ਵੀਰ ਜੀ ਉਹਨੇ, ਅਸੀਂ ਬਹੁਤ ਖੁਸ਼ ਹਾਂ ਅੱਜ ਇੱਥੇ ਆ ਕੇ।
ਮੀਰ ਸਿੰਘ ਛਾਂਟੂ ਹੈ ਜੀ, ਤੇ ਅੱਜ ਅਸੀਂ ਤਾਜ ਆ ਜਿਹੜਾ ਰਿਜ਼ੋਰਟ ਹੈ ਮ- ਮੋਰਿੰਡੇ, ਇਹਦੇ ਚ ਆਏ ਸੀ ਵਿਆਹ ਦੇਖਣ ਤੇ ਬਹੁਤ ਸੋਹਣਾ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੈ। ਹਾਲ ਹੂਲ ਵਗੈਰਾ ਸਾਰਾ ਬਹੁਤ ਵਧੀਆ, ਬਾਹਰ ਵੀ ਬਹੁਤ ਸੋਹਣਾ ਕੀਤਾ ਹੋਇਆ ਤੇ ਬਹੁਤ ਵਧੀਆ ਸੋਹਣੀ ਚੀਜ਼ ਬਣਾਈ ਹੈ। ਵੈਸੇ ਪਹਿਲਾਂ ਵੀ ਆਏ ਆ ਤੇ ਉਦੋਂ ਨਾਲੋਂ ਹੁਣ ਦੁਬਾਰਾ ਇਹਨਾਂ ਨੇ ਰੈਨੋਵੇਸ਼ਨ ਕਰਕੇ ਦੁਬਾਰਾ ਬਹੁਤ ਸੋਹਣਾ ਬਣਾਤਾ। ਅਰੇਂਜਮੈਂਟ ਬਹੁਤ ਵਧੀਆ, ਦੇਖੋ ਸਾਰਾ ਕੁਝ, ਦੇਖੋ ਇਹ ਸਾਰਾ ਕੁਝ ਦੇਖਣ ਨੂੰ ਸਾਰਾ ਕੁ ਬਹੁਤ ਸੋਹਣਾ ਬਣਾਤਾ। ਅੱਗੇ ਨਾਲੋਂ ਤਾਂ ਜਾਣੀ ਇਹ ਸਮਝ ਲਓ ਵੀ ਸੌ ਪਰਸੈਂਟ ਚੇਂਜ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਜੀਤ ਸਿੰਘ ਜੱਗੀ ਕਾਦੀ ਮਾਜਰਾ। ਅੱਜ ਅਸੀਂ ਤਾਜ ਪੈਲਸ 'ਚ ਪਹੁੰਚੇ ਹਾਂ ਜੀ। ਪਹਿਲਾਂ ਵੀ ਦੇਖਿਆ ਸੀ ਆ ਕੇ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਬਣਿਆ ਹੋਇਆ ਇਹਨਾਂ ਦਾ। ਜੋ ਇੱਥੇ ਵੇਟਰ ਵੀ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਪਲਾਈ ਦੇ ਰਹੇ ਆ। ਹਰ ਟੇਬਲ ਤੇ ਦੋ ਦੋ ਤਿੰਨ ਤਿੰਨ ਬੰਦੇ ਖੜੇ ਆ। ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ, ਬਹੁਤ ਸਵਾਦਿਸ਼ਟ ਖਾਣਾ ਬਣਾਇਆ ਹੋਇਆ। ਐਦਾਂ ਦਾ ਪੈਲਸ ਪਹਿਲਾਂ ਕਦੇ ਦੇਖਿਆ ਨਹੀਂ ਹੈ, ਪਰ ਜੋ ਪਹਿਲਾਂ ਸੀ ਉਹਦੇ ਨਾਲੋਂ ਕਿਤੇ ਸੌ ਗੁਣਾ ਜ਼ਿਆਦਾ ਹੈ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਦਿਲ ਨੂੰ ਲੱਗਣ ਵਾਲਾ ਪੈਲਸ ਹੈ।
ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤਾਜ ਰਿਸੋਰਟ ਵਿੱਚ ਆਇਆ ਵਾ ਕੁਰਾਲੀ ਤੋਂ ਅਵਤਾਰ ਸਿੰਘ। ਵਿਆਹ ਵਿੱਚ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਦਾ, ਡੈਕੋਰੇਸ਼ਨ ਬਹੁਤ ਵਧੀਆ ਹੈ ਤੇ ਫਰਨੀਚਰ ਬਹੁਤ ਵਧੀਆ ਹੈ ਤੇ ਅਰੇਂਜਮੈਂਟ ਬਹੁਤ ਵਧੀਆ ਇਹਨਾਂ ਦਾ।
ਭਾਈ ਹਰਜੀਤ ਸਿੰਘ ਜੀ ਹਰਮਨ, ਉਹਨਾਂ ਦੀ ਬੇਟੀ ਦੇ ਵਿਆਹ ਦੇ ਮੌਕੇ ਬਹੁਤ ਹੀ ਖੁਸ਼ੀ ਅ, ਭਰਿਆ ਇਸ ਸਮੇਂ ਅਸੀਂ ਮਾਹੌਲ ਕਹਾਂਗੇ ਕਿ ਅ, ਸਰਬੱਤ ਖਾਲਸਾ ਵੱਲੋਂ ਚੁਣੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਉਹਨਾਂ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਜੀ ਸਾਡੇ ਕੋਲ ਇੱਥੇ ਵਿਆਹ ਦੇ ਵਿੱਚ ਹਾਜ਼ਰੀ ਲਾਉਣ ਪਹੁੰਚੇ ਨੇ। ਉਹਨਾਂ ਨੂੰ ਅਸੀਂ ਜੀਓ ਆਇਆਂ ਆਖਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਹਰਜੀਤ ਸਿੰਘ ਹਰਮਨ, ਜਿਨ੍ਹਾਂ ਦੀ ਬੇਟੀ ਦਾ ਸ਼ੁਭ ਆਨੰਦ ਕਾਰਜ ਹੈ, ਸੋ ਉਹਨਾਂ ਨੂੰ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਲੱਖ ਲੱਖ ਵਧਾਈਆਂ ਹੋਣ ਦੋਵੇਂ ਪਰਿਵਾਰਾਂ ਨੂੰ, ਕਿਉਂਕਿ ਇਹ ਪੁਆਧ ਦਾ ਇਲਾਕਾ ਜਿਹੜਾ ਇਹ ਕੌਮੀ ਇਨਸਾਫ ਮੋਰਚੇ ਨਾਲ ਜੁੜਿਆ ਵਾ। ਸੋ ਭਾਈ ਹਰਜੀਤ ਸਿੰਘ ਹਰਮਨ ਹਮੇਸ਼ਾ ਉੱਥੇ ਹਾਜ਼ਰੀ ਲਵਾਉਂਦੇ ਰਹੇ ਆ, ਵੱਡਾ ਯੋਗਦਾਨ ਹੈ ਮੋਰਚੇ 'ਚ। ਇਸ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਉਹਨਾਂ ਦੇ ਸਮਾਗਮ 'ਚ ਸ਼ਾਮਲ ਹੋਣ ਵਾਸਤੇ। ਸੋ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਦੋਵੇਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।